ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੂਵੀ ਦੇਖਣ ਆਏ ਹੋ, ਵੈਸੇ ਅਸੀਂ ਵੀ ਮੂਵੀ ਦੇਖੀ ਹੈ, ਬਹੁਤ ਸੋਹਣੀ ਹੈ, ਤੁਹਾਨੂੰ ਕਿੱਦਾਂ ਲੱਗੀ?
ਦੇਖੋ, ਅਕਾਲ ਮੂਵੀ ਆ, ਖਾਲਸਾ ਪਹਿਲੋਂ ਅਕਾਲ ਦਾ ਪੁਜਾਰੀ ਆ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਉਹ ਖਾਲਸਾ ਜਿਹੜਾ ਅਕਾਲ ਪੁਰਖ ਨੂੰ ਮੰਨਦਾ ਤੇ ਉਸੇ ਆਧਾਰ ਤੇ ਮੂਵੀ ਅਕਾਲ ਮੂਵੀ ਬੜੀ ਚੜ੍ਹਦੀ ਕਲਾ ਦੀ ਫਿਲਮ ਆ। ਸਾਨੂੰ ਆਪਣੇ ਪੁਰਾਣੇ ਇਤਿਹਾਸ ਨਾਲ ਜੋੜਦੀ ਆ। ਸਾਨੂੰ ਪਤਾ ਲੱਗਦਾ ਸਾਡੇ ਬੱਚਿਆਂ ਨੂੰ ਵੀ ਸਾਡੇ ਯੋਧੇ ਕੈਸੇ ਕੈਸੇ ਹੋਏ ਆ, ਕਿਵੇਂ ਕਿਵੇਂ ਉਹਨਾਂ ਜੰਗ ਲੜੇ ਆ। ਇੱਕ ਬੱਚਿਆਂ ਦਾ ਰੋਲ ਦੇਖੋ ਤੁਸੀਂ, ਕਿੰਨਾ ਜੰਗ ਲੜਿਆ, ਅੰਤ ਸਮੇਂ ਤੱਕ ਲੜਿਆ। ਸਾਡੀਆਂ ਭੈਣਾਂ ਦੇ ਰੋਲ, ਜਿਵੇਂ ਸਾਡੀਆਂ ਭੈਣਾਂ ਮਾਤਾ ਭਾਗੋ ਕੌਰ ਦੀਆਂ ਵਾਰਸ ਆ, ਬੜੀਆਂ ਬੜੀਆਂ ਦਲੇਰ ਸਿੰਘਣੀਆਂ ਹੋਈਆਂ ਸਾਡੀਆਂ, ਉਸ ਤਰ੍ਹਾਂ ਹੀ ਵਿੱਚ ਰੋਲ ਦਿਖਾਏ ਗਏ ਸਾਡੀ ਭੈਣਾਂ ਵਾਂਗੂ। ਬੜੀ ਚੜ੍ਹਦੀ ਕਲਾ ਦੀ ਮੂਵੀ ਆ, ਸਾਰਿਆਂ ਨੂੰ ਵੇਖਣੀ ਚਾਹੀਦੀ ਤਕੜੇ ਹੋ ਕੇ। ਆਉਣ ਵਾਲੇ ਟਾਈਮ ਤੇ ਜੇ ਅਸੀਂ ਜ਼ਿਆਦਾ ਵੇਖਾਂਗੇ, ਸਾਡੇ ਬੱਚੇ ਪਰਿਵਾਰ ਦੇਖਣਗੇ, ਉਹਨੇ ਵੱਧ ਮੂਵੀਆਂ ਬਣ ਗਈਆਂ ਸੀ ਇਤਿਹਾਸ ਤੇ, ਕਿਉਂਕਿ ਉਹ ਮੀਡੀਆ ਦਾ ਯੁੱਗ ਆ, ਸੋਸ਼ਲ ਮੀਡੀਆ ਦਾ ਯੁੱਗ ਆ, ਕਿਉਂਕਿ ਅੱਜ ਕੱਲ੍ਹ ਮੀਡੀਆ ਤੇ ਸੋਸ਼ਲ ਤੇ ਗੰਦ ਪਿੱਲ ਬੜਾ ਆਉਂਦਾ ਹੈ। ਇਸ ਕਰਕੇ ਸਾਡੇ ਬੱਚੇ ਉਹ ਘੱਟ ਵੇਖਣਗੇ, ਇਹੋ ਜਿਹੀਆਂ ਮੂਵੀਆਂ ਆਉਣਗੀਆਂ, ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗੇਗਾ, ਸਾਡੇ ਵਿਰਸੇ ਬਾਰੇ ਪਤਾ ਲੱਗੇਗਾ। ਇਹ ਉਹ ਖਾਲਸਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਜਿਨ੍ਹਾਂ ਨੇ 9 ਸਾਲ ਦੀ ਉਮਰ 'ਚ ਆਪਣੇ ਪਿਤਾ ਨੂੰ ਸ਼ਹੀਦ ਹੋਣ ਲਈ ਭੇਜਤਾ ਸੀ, ਨਿੱਕੇ ਨਿੱਕੇ ਸਾਹਿਬਜ਼ਾਦੇ ਦੀ ਸ਼ਹੀਦੀ। ਇਸ ਕਰਕੇ ਅਕਾਲ ਮੂਵੀ ਬੜੀ ਚੜ੍ਹਦੀ ਕਲਾ ਦੀ ਮੂਵੀ ਆ, ਸਾਰਿਆਂ ਨੂੰ ਆਪਾਂ ਨੂੰ ਪਰਿਵਾਰਾਂ ਨੂੰ ਲਿਆ ਕੇ ਦਿਖਾਉਣੀ ਚਾਹੀਦੀ ਹੈ।
ਕੀ ਲੱਗਦਾ, ਇਤਿਹਾਸਿਕ ਮੂਵੀ ਸਾਬਿਤ ਹੋਵੇਗੀ ਅਕਾਲ?
ਨਹੀਂ ਨਹੀਂ, ਬੜੀ ਚੜ੍ਹਦੀ ਕਲਾ, ਤੁਸੀਂ ਵੇਖ ਹੀ ਸਕਦੇ ਜੇ ਕਿੰਨਾ ਉਤਸ਼ਾਹ ਆ। ਤੇ ਆਉਣ ਵਾਲੇ ਟਾਈਮ ਤੇ ਤੁਸੀਂ ਜਿੱਦਣ ਸ਼ੁਰੂ ਹੋਣੀ ਹੈ, ਟਿਕਟਾਂ ਹੀ ਨਹੀਂ ਮਿਲਣੀਆਂ ਇਹਦੀਆਂ। ਬੜੀ ਚੜ੍ਹਦੀ ਕਲਾ 'ਚ ਚੱਲੇ, ਕਿਉਂਕਿ ਸਿੱਖ ਇਤਿਹਾਸ ਤੇ ਪਹਿਲੀ ਵਾਰ ਫਿਲਮਾਂ ਵਧੀਆ ਬਣ ਰਹੀ ਹੈ। ਤੇ ਆਉਣ ਵਾਲੇ ਟਾਈਮ ਤੇ ਜੇ ਚੰਗੀ ਬਣੇਗੀ, ਹੋਰ ਚੰਗੇ ਯੋਧਿਆਂ ਤੇ ਚੰਗਿਆਂ ਜਰਨੈਲਾਂ ਤੇ ਬਣੇਗੀ, ਤੇ ਆਉਣ ਵਾਲੇ ਟਾਈਮ ਤੇ ਇਹ ਸਿਨੇਮਾ ਓਨਾ ਵੱਡਾ ਹੋਏਗਾ ਤੇ ਨਾਲੇ ਸਿੱਖ ਇਤਿਹਾਸ ਬਾਰੇ ਲੋਕਾਂ ਨੂੰ ਪਤਾ ਲੱਗੇਗਾ।
ਫਿਲਮ ਦੇ ਵਿੱਚ ਕੀ ਲੱਗਦਾ ਹੈ, ਸੰਦੇਸ਼ ਜਿਹੜਾ ਹੈ ਉਹ ਕੀ ਦਿੱਤਾ ਜਾ ਰਿਹਾ ਪੰਜਾਬ ਨੂੰ, ਦੇਸ਼ ਨੂੰ?
ਦੇਖੋ, ਸੰਦੇਸ਼ ਇਹੀ ਵੀ ਸਾਡੇ ਯੋਧੇ ਬੜੇ ਬੜੇ ਵੱਡੇ ਸੂਰਮੇ ਸੀਗੇ, ਉਹਨਾਂ ਨੇ ਆਪਣੇ ਹੋਂਦ ਲਈ ਕਦੀ ਵੀ ਜ਼ੁਲਮ ਅੱਗੇ ਝੁਕਣਾ ਨਹੀਂ ਸਿੱਖਿਆ। ਖਾਲਸਾ ਸ਼ਹੀਦ ਹੋ ਸਕਦਾ ਪਰ ਝੁਕ ਨਹੀਂ ਸਕਦਾ। ਇਹ ਸਾਰਾ ਕੁਝ ਫਿਲਮ 'ਚ ਦਿਖਾਇਆ ਗਿਆ ਹੈ। ਇਸ ਕਰਕੇ ਇਹੋ ਜਿਹੀਆਂ ਚੰਗੀਆਂ ਮੂਵੀਆਂ ਸਾਨੂੰ ਵੇਖਣੀਆਂ ਚਾਹੀਦੀਆਂ। ਆਉਣ ਵਾਲੇ ਟਾਈਮ ਤੇ ਸਾਡੇ ਵਿਰਸੇ ਨਾਲ ਜੁੜੀ ਹੈ, ਸਾਡੇ ਪਿਛੋਕੜ ਦੇ ਨਾਲ ਜੁੜੀ ਹੈ, ਤੇ ਇਸ ਕਰਕੇ ਸਾਨੂੰ ਫਿਲਮ ਬਹੁਤ ਵਧੀਆ ਲੱਗੀ ਆ। ਇਤਿਹਾਸ ਬਾਰੇ ਪਤਾ ਲੱਗਿਆ ਜਿਨ੍ਹਾਂ ਨੂੰ ਨਹੀਂ ਪਤਾ ਬੱਚਿਆਂ ਨੂੰ, ਇਸ ਕਰਕੇ ਬੜੀ ਚੜ੍ਹਦੀ ਕਲਾ ਦੀ ਮੂਵੀ।
ਅੱਛਾ, ਦੋ ਗੱਲਾਂ ਬਾਬਾ ਜੀ, ਉਹ ਜਿਹੜੀ ਗੇ ਪਰੇਡ ਹੋਣ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਉਸ ਬਾਰੇ ਕਹਿ ਦਿਓ ਤਾਂ ਜੋ ਜਿਹੜਾ ਚੰਗਾ ਮੈਸੇਜ ਜਾ ਸਕੇ, ਕਿਉਂਕਿ ਗੁਰੂ ਦੀ ਨਗਰੀ ਹੈ ਅੰਮ੍ਰਿਤਸਰ।
ਦੇਖੋ, ਉਹ ਸਾਰਿਆਂ ਨੇ ਆਪਾਂ ਜ਼ੋਰ ਲਾਇਆ, ਉਹ ਬੰਦ ਹੋ ਗਈ, ਰੁਕ ਗਈ ਆ, ਤੇ ਰੋਕਣੀ ਪੈਣੀ ਸੀ, ਕਿਉਂਕਿ ਉਹਨਾਂ ਦੀ ਪਰੇਡ ਤੇ ਕੀ ਸੀ, ਜਿਹੜੇ ਹਿਸਾਬ ਨਾਲ ਮਾਹੌਲ ਚੱਲ ਪਿਆ ਸੀ, ਸਾਰੇ ਲੋਕ ਖਿਲਾਫ ਸੀ, ਨਿਹੰਗ ਸਿੰਘ ਜਥੇਬੰਦੀਆਂ ਟੋਟਲੀ ਖਿਲਾਫ ਸੀ, ਉਹਨਾਂ ਦੀ ਵੈਸੇ ਹੀ ਪਰੇਡ ਇੰਨੀ ਹੋ ਜਾਣੀ ਸੀਗੀ ਤੇ ਸਰਕਾਰ ਨੂੰ ਸਾਹਮਣੇ ਔਖਾ ਹੋ ਜਾਣਾ ਇਸ ਸਿਸਟਮ। ਵਧੀਆ ਹੋਇਆ, ਕਿਉਂਕਿ ਅਸੀਂ ਉਹੀ ਕਹਿੰਦੇ ਵੀ ਉਹੋ ਜਿਹਾ ਗੰਦ ਪਿੱਲ ਪ੍ਰਮੋਟ ਕਰਨ ਦੇ ਨਾਲ ਸਾਨੂੰ ਜੇ ਅਸੀਂ ਇਹੋ ਜਿਹੇ ਇਤਿਹਾਸਕ ਫਿਲਮਾਂ ਪੰਜਾਬ 'ਚ ਆਉਣਗੀਆਂ ਚੰਗੀਆਂ ਮੂਵੀ ਆਉਣਗੀਆਂ ਇਤਿਹਾਸ ਤੇ, ਲੋਕ ਉਹਨਾਂ ਮਾੜੇ ਕੰਮਾਂ 'ਚ ਜਾਣਗੇ ਨਹੀਂ, ਸਾਡੇ ਬੱਚੇ ਉਹ ਚੀਜ਼ ਦੇਖਣਗੇ ਨਹੀਂ, ਚੰਗੀਆਂ ਚੀਜ਼ਾਂ ਦੇਖਣਗੇ। ਹੁਣ ਆਹ ਚੰਗੀ ਫਿਲਮ ਆਈ ਆ ਤੇ ਤੁਸੀਂ ਦੇਖੋ 2-4 ਦਿਨ 'ਚ ਥਾਂ ਹੀ ਨਹੀਂ ਮਿਲਣਾ ਵੇਖਣ ਨੂੰ, ਇੰਨੀ ਵਧੀਆ ਮੂਵੀ ਹੈ। ਤੇ ਇਸ ਕਰਕੇ ਅਸੀਂ ਉਹੋ ਜਿਹੇ ਗੰਦ ਪ੍ਰਮੋਟ ਕਰਨ ਦੇ ਨਾਲੋਂ ਆਪਣੇ ਇਤਿਹਾਸ ਨੂੰ ਪ੍ਰਮੋਟ ਕਰੀਏ, ਇਤਿਹਾਸ ਦੇ ਨਾਲ ਜੁੜੀਏ।
ਜੀ, ਇੱਕ ਬੱਚਿਆਂ ਨੂੰ ਸੰਦੇਸ਼ ਦਿਓ, ਕਿਉਂਕਿ ਸਾਡੇ ਜਿਹੜੇ ਬੱਚੇ ਆ ਉਹਨਾਂ ਦੇ ਹੱਥਾਂ 'ਚ ਜਾਂ ਤਾਂ ਚੋਕਲੇਟਾਂ ਨੇ ਜਾਂ ਫੋਨ ਹੈ, ਸੋਸ਼ਲ ਮੀਡੀਆ ਹੈ ਜਾਂ ਫਿਰ ਨੱਚਣਾ ਗਾਣਾ ਹੀ ਹੈ। ਇਤਿਹਾਸ ਦੇ ਨਾਲ ਬੱਚੇ ਜੇ ਜੁੜਨ, ਕਿਵੇਂ ਜੁੜਨ, ਉਹਨਾਂ ਨੂੰ ਇੱਕ ਸੰਦੇਸ਼ ਦਿਓ।
ਦੇਖੋ, ਸਭ ਤੋਂ ਵੱਡੀ ਤੇ ਬੱਚਿਆਂ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਜਦੋਂ ਜਿਹੜੇ ਬੱਚਿਆਂ ਦਾ ਵਿਰਸਾ ਤਕੜਾ ਹੁੰਦਾ ਨਾ, ਜਿਨ੍ਹਾਂ ਦਾ ਪਿਛੋਕੜ, ਜਿਨ੍ਹਾਂ ਦਾ ਬਲੱਡ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਤੇ ਉਹਨਾਂ ਨੂੰ ਮਾੜੀ ਚੀਜ਼ਾਂ ਨਾਲ ਨਹੀਂ ਜੁੜਨਾ ਚਾਹੀਦਾ। ਚੋਕਲੇਟਾਂ ਸਾਡਾ ਕੋਈ ਖਾਣਾ ਨਹੀਂ ਹੈਗਾ, ਸਾਨੂੰ ਸਰਬਲੋ ਦੇ ਨਾਲ ਜੁੜਨਾ ਚਾਹੀਦਾ ਹੈ। ਆਪਣੀਆਂ ਚੰਗੀਆਂ ਚੀਜ਼ਾਂ ਉਗਾਓ, ਚੰਗਾ ਖਾਓ। ਤੇ ਇਸ ਕਰਕੇ ਅਸੀਂ ਸਾਰੇ ਬੱਚਿਆਂ ਨੂੰ ਇਹੀ ਸੇਧ ਦੇਣੀ ਚਾਹੁੰਦੇ ਹਾਂ ਵੀ ਆਪਾਂ ਤਕੜੇ ਹੋ ਕੇ ਆਪਣੇ ਇਤਿਹਾਸ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਸ਼ਬਦ ਨਾਲ ਜੁੜੀਏ, ਗੁਰੂ ਨਾਲ ਜੁੜੀਏ, ਨਾ ਕਿ ਅਸੀਂ ਪਖੰਡਵਾਦ ਨਾਲ ਜੁੜੀਏ। ਹੁਣ ਅਕਾਲ ਫਿਲਮ ਹੈ, ਅਕਾਲ ਪੁਰਖ ਪਾਤਸ਼ਾਹ ਨੂੰ ਮੰਨੋ, ਨਾ ਅਸੀਂ ਪਖੰਡੀ ਸਾਧਾਂ ਨੂੰ ਮੰਨੋ। ਇਸ ਕਰਕੇ ਇਹ ਮੂਵੀ ਬੜੀ ਚੜ੍ਹਦੀ ਕਲਾ ਦੀ ਹੈ ਤੇ ਸਾਰੇ ਆਪਾਂ ਚੜ੍ਹਦੀ ਕਲਾ 'ਚ ਵੇਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।